ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Aklia Post News. ਜੋ ਤੁਸੀਂ ਸਕਰੀਨ ਤੇ ਆਪਣੀ ਤਸਵੀਰਾਂ ਵੇਖਦੇ ਹੋ ਤਾਂ ਇਹ ਪਿੰਡ ਅਕਲੀਆ ਤੋਂ ਹਨ। ਨੇੜੇ ਭਾਰਤੀ ਸਟੇਟ ਬੈਂਕ, ਗੁਰਦੁਆਰਾ ਸਾਹਿਬ, ਜੋ ਛੋਟੇ ਰੂੜੇਕੇ ਨੂੰ ਸੜਕ ਜਾਂਦੀ ਹੈ, ਇਹ ਸਾਹਮਣੇ ਬੈਂਕ ਹੈ ਤੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ। ਉੱਥੇ ਹੀ ਜਿਹੜੀ ਅਮਰੀਕ ਸਿੰਘ ਫਾਸਟ ਫੂਡ ਵਾਲਾ, ਜੋ ਬਰਗਰ ਵਗੈਰਾ, ਕੁਲਚੇ ਵਗੈਰਾ ਦਾ ਕੰਮ ਕਰਦਾ, ਉਹਦੇ ਨਾਲ ਇਹ ਗੁਰੂ ਨਾਨਕ ਕੰਪਿਊਟਰ ਲੈਬ ਜਿਹੜੀ ਖੁੱਲ੍ਹੀ ਹੈ, ਜਿਸ ਵਿੱਚ ਹਰ ਪ੍ਰਕਾਰ ਦੇ ਟੈਸਟ ਤੁਹਾਨੂੰ ਆਸਾਨ ਰੇਟਾਂ ਦੇ ਉੱਪਰ ਕੀਤੇ ਜਾਂਦੇ ਹਨ। ਤਾਂ ਤੁਸੀਂ ਹੁਣ ਛੋਟੇ ਰੂੜੇਕੇ ਵਾਲੇ, ਰੜ ਤੇ ਪਿੰਡ ਅਕਲੀਆ ਦੇ ਲੋਕਾਂ ਲਈ ਬਹੁਤ ਹੀ ਖਾਸ ਫਾਇਦਾ ਹੋਣ ਵਾਲਾ ਹੈ, ਕਿਉਂਕਿ ਜੋ ਇਹ ਲੈਬ ਖੁੱਲ੍ਹੀ ਹੋਈ ਹੈ ਤਾਂ ਇੱਥੇ ਹਰ ਪ੍ਰਕਾਰ ਦੇ ਜੋ ਟੈਸਟ ਕੀਤੇ ਜਾਂਦੇ ਹਨ। ਨਾਲ ਆਪਾਂ ਗੱਲ ਕਰ ਲਈਏ ਟੈਸਟਾਂ ਦਾ ਜ਼ੀਰੋ ਰੇਟ ਹੈ, ਉਹ ਬਹੁਤ ਹੀ ਘੱਟ ਤੇ ਦੂਜੀਆਂ ਲੈਬਾਂ ਨਾਲੋਂ ਕਾਫੀ ਫਰਕ ਹੈਗਾ। ਇੱਥੇ ਪਹੁੰਚ ਕੇ ਤੁਸੀਂ ਕਰਵਾ ਸਕਦੇ ਹੋ ਤੇ ਘਰ ਬੈਠ ਕੇ ਫੋਨ ਵੀ ਕਰਕੇ ਤਾਂ ਆਪਣੇ ਘਰੇ ਵੀ ਟੈਸਟ ਸੈਂਪਲ ਦੇ ਸਕਦੇ ਹੋ। ਤੁਹਾਨੂੰ ਸੁਣਾਉਂਦੇ ਹਾਂ ਲੈਬ ਤੇ ਪਹੁੰਚੇ ਹੋਏ ਮਰੀਜ਼ ਨੇ ਕੀ ਕਿਹਾ ਅਤੇ ਨਾਲ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਵੱਲੋਂ ਕੀ ਆਖਿਆ, ਸੁਣੋ ਪੂਰੀ ਗੱਲਬਾਤ।
ਜੀ, ਕੀ ਨਾਮ ਹੈ?
ਕ੍ਰਿਸ਼ਨ ਸਿੰਘ ਜੀ।
ਕ੍ਰਿਸ਼ਨ ਜੀ, ਤੁਸੀਂ ਜੋਗੇ ਤੋਂ ਪਹੁੰਚੇ ਹੋ?
ਹਾਂਜੀ।
ਬਾਈ ਜੀ, ਕੀ ਹੋਇਆ ਸੀ, ਬਿਮਾਰੀ ਕੀ ਸੀ ਤੁਹਾਨੂੰ?
ਬਿਮਾਰੀ ਤਾਂ ਜੀ ਬਸ ਊਂ ਹੀ ਸਰੀਰ ਦੇ ਵਿੱਚ ਥੋੜਾ ਜਿਹਾ ਐਨਰਜੀ ਜਿਹੀ ਨਹੀਂ ਸੀਗੀ, ਟੈਸਟ ਕਰਾਉਣੇ ਸੀਗੇ।
ਬਾਈ, ਉਹੀ ਗੱਲ ਹੈ, ਟੈਸਟਾਂ ਦੇ ਕੀ ਹੈ ਜੋਗੇ, ਤੁਸੀਂ ਇੱਥੇ ਕਿਉਂ ਟੈਸਟ ਕਰਾਉਣ ਵਾਸਤੇ ਆਏ ਹੋ ਗੁਰੂ ਨਾਨਕ ਲੈਬ ਲਈ?
ਇੱਥੇ ਜੀ ਇੱਕ ਤਾਂ ਇਹ ਮੁੰਡਾ ਵਧੀਆ ਹੈਗਾ ਜੀ, ਇਸ ਪਿੰਡ ਦਾ ਮੁੰਡਾ ਹੈਗਾ। ਦੂਜੀ ਗੱਲ ਜੀ, ਰੇਟਾਂ ਦਾ ਬਹੁਤ ਫਰਕ ਆ, ਆਮ ਲੋਕਾਂ ਨੂੰ ਰੇਟਾਂ ਦਾ ਬਹੁਤ ਫਰਕ ਆ। ਇੱਥੇ ਪਹੁੰਚਣ ਸਾਰੇ ਵੀਰ ਭਾਈ ਜੀ ਨੇ ਵੀ ਟੈਸਟ ਕਰਾ।
ਤਾਂ ਤੁਸੀਂ ਇਸ ਕਰਕੇ ਇੱਥੇ ਪਹੁੰਚੇ ਹੋ?
ਹਾਂਜੀ।
ਵੀ ਰੇਟਾਂ ਦਾ ਫਰਕ ਹੈਗਾ।
ਰੇਟਾਂ ਦਾ ਵੀ ਫਰਕ ਆ, ਬਾਕੀ ਲੈਬ ਦਾ ਬੰਦੇ ਟੈਸਟ ਵੀ ਬਹੁਤ ਵਧੀਆ ਕਰਦੇ ਆ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਵੀ ਲੈਬ ਕੀਤੀ ਹੈ, ਗੁਰੂ ਨਾਨਕ ਲੈਬ ਪਿੰਡ ਅਕਲੇ ਵਿੱਚ ਖੁੱਲੀ ਹੋਈ ਹੈ। ਅੱਜ ਮੈਂ ਦੇਖਿਆ ਕਾਫੀ ਲੋਕ ਤੁਹਾਡੇ ਕੋਲ ਮਰੀਜ਼ ਆ ਰਹੇ ਸੀ, ਕੀ ਫਰਕ ਹੈਗਾ ਇੱਥੇ, ਖਾਸ ਕੀ ਹੈ?
ਬਈ ਆਪਣੇ ਇੱਥੇ ਵੀ ਸਾਰੇ ਜਿਹੜੀਆਂ ਆਮ ਲੈਬੋਰਟਰੀਆਂ ਨੇਗੀਆਂ, ਉਹਨਾਂ ਨਾਲ ਆਪਣੇ ਟੈਸਟ ਘੱਟ ਰੇਟ ਤੇ ਨੇਗੇ, ਨਾਲੇ ਬਈ ਤਸੱਲੀ ਨਾਲ ਕੀਤੇ ਜਾਂਦੇ ਹੈਗੇ ਸਾਰੇ ਟੈਸਟ। ਜੇ ਕੋਈ ਵੀ ਕਿਤੇ ਟੈਸਟ ਕਰਾਉਣਾ ਹੋਵੇ, ਬਹੁਤ ਦੂਜੀਆਂ ਲੈਬੋਰਟਰੀ ਨਾਲੋਂ ਅੱਧਾ ਰੇਟ ਤੇ ਨੇ ਆਪਣੇ।
ਕੀ ਫਰਕ ਹੁੰਦਾ ਟੈਸਟਾਂ ਦੇ ਵਿੱਚ? ਕੋਈ ਕਹਿੰਦੇ ਖਾਸੀਅਤ ਹੁੰਦੀ ਹੈ ਵੀ ਜਿਸ ਤਰ੍ਹਾਂ ਤੁਸੀਂ ਕਰਦੇ ਹੋ ਨਾ, ਉਹ 'ਚ ਕਿੰਨਾ ਕੁ ਅੰਤਰ ਹੁੰਦਾ ਟੈਸਟਾਂ 'ਚ?
ਬਈ ਅੰਤਰ ਐਂ ਆ ਵੀ ਆਪਾਂ ਕੋਈ ਵੀ ਟੈਸਟ ਹੈਗਾ ਵੀ ਵਧੀਆ ਕਰ ਦਿਆਂਗੇ, ਕੋਈ ਐਂ ਨਹੀਂਗਾ ਵੀ ਬਿਨਾਂ ਲਾ ਕੇ ਦਈਏ, ਵੀ ਕੋਈ ਆਦਾ ਤਸੱਲੀ ਕਰਕੇ ਦੇਵਾਂਗੇ ਉਹਨੂੰ ਟੈਸਟ।
ਜੇ ਮੈਂ ਗੱਲ ਕਰੀ ਤੁਹਾਡਾ ਜਿਹੜਾ ਤਜਰਬਾ ਹੈ ਨਾ, ਐਕਸਪੀਰੀਅੰਸ ਹੈ, ਕਿੰਨੇ ਸਾਲ ਦਾ ਤੁਸੀਂ ਕੀਤਾ ਹੈ?
ਬਈ ਆਪਣਾ 2.5-3 ਸਾਲ ਦਾ ਐਕਸਪੀਰੀਅੰਸ ਆ।
ਤੇ ਹੁਣ ਲੋਕੇਸ਼ਨ ਦੀ ਆਪਾਂ ਗੱਲ ਕਰ ਲਈਏ ਨਾ, ਪੰਜਾਬ ਦੀ ਜਿਹੜੀ ਲੋਕੇਸ਼ਨ ਜਗ੍ਹਾ ਕਿੱਥੇ ਹੈਗੀ ਹੈ, ਸਥਾਨ ਕਿੱਥੇ ਬਣਦਾ?
ਬਾਈ ਬੂਟਾ ਸਿੰਘ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ, ਉਹਨਾਂ ਦੇ ਸਾਹਮਣੇ ਤੇ ਅਮਰੀਕ ਫਾਸਟ ਫੂਡ ਵਾਲਾ ਉਹਦੇ ਦੁਕਾਨ ਦੇ ਨਾਲ ਆ, ਤੇ ਇਧਰੋਂ ਛੋਟੇ ਰੂੜੇ ਕਿਆਂ ਦੇ ਵਿਚਾਲੇ ਤੇ ਇਧਰੋਂ ਕੇਰ ਵਾਲਾ ਗੁਰਦੁਆਰਾ ਤੇ ਬੈਂਕ।
ਬੈਂਕ ਦੇ ਕੋਲੇ ਹੈ।
ਬੈਂਕ ਕੋਲੇ।
ਇਹ ਤੁਹਾਡਾ ਕੋਈ ਨੰਬਰ ਘਰੇ ਤੁਸੀਂ ਜਾ ਕੇ ਕਰ ਸਕਦੇ ਹੋ?
ਹਾਂ ਬਈ, ਕੋਈ ਆਪਾਂ ਹਰੇਕ ਦੇ ਘਰੇ ਜਾ ਕੇ ਲੈ ਕੇ ਆਉਂਦੇ ਹਾਂ ਸੈਂਪਲ, ਤੇ ਕਿਸੇ ਨੇ ਕੋਈ ਦੁਕਾਨ ਤੇ ਕਰਾਉਣਾ, ਦੁਕਾਨ ਤੇ ਵੀ ਤੇ ਘਰੇ ਵੀ ਲੈ ਕੇ ਆਉਂਦੇ ਹੈਗੇ। ਬਾਈ ਸਾਰੇ ਟੈਸਟ ਕਰ ਦਿਆਂਗੇ। ਕਿਸੇ ਨੇ ਕੋਈ ਲਿਪਿਡ ਪ੍ਰੋਫਾਈਲ ਕਰਾਉਣਾ, ਲੀਵਰ ਦੇ ਕਰਾਉਣੇ ਆ, RFT ਕਰਾਉਣਾ ਗਾ, CBC ਕਰਾਉਣਾ, ਯੂਰੀਆ ਕਰਾਉਣਾ, ਸਾਰੇ ਆਪਾਂ ਟੈਸਟ ਕਰਦੇ ਹਾਂ ਇੱਥੇ।
ਤੁਹਾਡਾ ਕੋਈ ਨੰਬਰ ਦੱਸੋ ਜਿਹੜਾ ਕੋਈ ਪਤਾ ਲੱਗੇ ਨਾ ਪਿੰਡ ਦੇ ਲੋਕ ਜਾਂ ਚਾਹੁੰਦੇ ਹੁੰਦੇ ਸਾਡੇ ਨਹੀਂ ਆਏ ਨਾ ਤੋਂ, ਤਾਂ ਅਸੀਂ ਘਰੇ ਵੀ ਬੁਲਾ ਲਈਏ ਤੁਹਾਨੂੰ।
ਨੰਬਰ 9779463340, 9779463340, ਇਹ ਨੰਬਰ ਹੈ ਜੀ ਆਪਣਾ।
ਇਹ ਬਾਈ ਜੀ ਗੱਲ ਕਰੀਏ, ਟਾਈਮ ਕੀ ਹੈਗਾ, ਸਵੇਰੇ ਕਿੰਨੇ ਵਜੇ ਤੋਂ ਆ ਕੇ ਕਿੰਨੇ ਵਜੇ ਤੱਕ?
ਆਪਾਂ ਬਾਈ 7:15 ਦੁਕਾਨ ਓਪਨ ਕਰ ਦਿੰਦੇ ਹੈਗੇ ਤੇ 7 ਵਜੇ ਸ਼ਾਮ ਨੂੰ ਬੰਦ ਕਰਦੇ ਹਾਂ।
ਉਸ ਤੋਂ ਬਾਅਦ ਕਿਸੇ ਨੂੰ ਲੋੜ ਪੈਂਦੀ, ਜ਼ਰੂਰਤ ਪੈਂਦੀ ਹੈ, ਤਾਂ ਤੁਸੀਂ ਘਰੇ ਜਾ ਕੇ ਕਰ ਸਕਦੇ ਹੋ ਟੈਸਟ?
ਹਾਂ ਬਾਈ, ਕੋਈ ਚੱਕਰ ਨਹੀਂ ਕਿ ਆਪਾਂ ਹਰੇਕ ਦੇ ਘਰੇ ਜਾ ਕੇ ਟੈਸਟ ਕਰ ਦਿਆਂਗੇ ਤੇ ਕਿਸੇ ਨੇ ਵੀ ਕੋਈ ਵੀ ਘਰੇ ਵੀ ਕਰਾਉਣਾ ਹੋਵੇ, ਫੋਨ ਕਰ ਦਿਓ, ਆਪਾਂ ਹਾਜ਼ਰ ਹਾਂ।
ਤਾਂ ਦੂਸਰੀ ਗੱਲ ਹੈ ਕਿ ਕਿੰਨੇ ਕੁ ਸਮੇਂ ਬਾਅਦ ਇਹ ਜਿਹੜੇ ਟੈਸਟ ਹੁੰਦੇ ਆ ਤਾਂ ਤੁਸੀਂ ਕਰਦੇ ਹੋ, ਕਿੰਨੇ ਸਮੇਂ ਤੋਂ ਵਾਪਸ ਕਰਕੇ ਦੇ ਦਿੰਦੇ ਹੋ?
ਬਈ ਘੰਟਾ ਕੁ ਤਾਂ ਲੱਗ ਹੀ ਜਾਂਦਾ ਜੀ, ਘੰਟਾ ਸਵਾ ਘੰਟਾ, ਬਸ ਘੰਟੇ ਸਵਾ ਘੰਟੇ ਦੇ ਵਿੱਚ ਹੋ ਜਾਂਦੇ ਨੇ।